ਕਹਦੇ ਕੀ ਨਾਮ ਆ ਬੁੱਲਟਾ ਮੇਰਾ ਨਾਮ ਸਰਦੇਵ ਸਿੰਘ ਆ ਜੀ ਜੀ ਸਰਦੇਵ ਸਿੰਘ ਜੀ ਕਿੰਨੇ ਲੈਟਰ ਨਿਕਲੇ ਆ ਤੇ ਵੀ 1 ਗ੍ਰੇਡ ਕਰੋੜ ਦੀ ਨਿਕਲੀ ਆ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਹੁਣ ਤਾਂ ਮੈਂ ਪਸ਼ੂ ਪਾਲਣ ਦਾ ਵੀ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰਦੇ ਹਾਂ ਮੈਂ ਤਾਂ ਕਰਦਨ ਹੋ ਗਈ ਜੀ 25 26 ਸਾਲ ਹੋ ਗਈ ਅੱਛਾ ਹੂੰ ਫੇਲਾ ਕੀਤੀ ਕਰਦੇ ਤੇ ਅੱਛਾ ਜੀ ਮੰਦੇ ਭਾਂ ਦੀ ਜ਼ਮੀਨ ਵੇਚੀ ਤੇ ਆਣ ਜ਼ਿੰਮੇਦਾਰ ਹੋਣਾ ਭਾਈ ਪਛਪਾਲੇ ਤੇ ਠੇਕੇਦਾਰ ਜੀ ਤੁਹਾਨੂੰ ਮੈਂ ਤੇ ਕਰਦਾ ਹਾਂ ਜੀ ਗੰਵਾ ਦੀ ਸੇਵਾ ਕਰਦੇ ਰਿਹਾ ਚਲਾ ਬਾਈਕਰ ਨੂੰ ਥੋੜੀ ਲਾਈਟਰੀ ਪਾਉਂਦੇ ਤੇ ਬਾਈਕਰ ਦਾ ਨਾਮ ਲੈ ਕੇ ਆ ਹ ਇੱਕ ਘਰ ਦੇ ਵਿੱਚ ਕੋਣ ਕੋਣਾ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਤਾਂ ਤੇ ਪੇਟੀਆਂ ਮੇਰੇ ਤੇ ਨੇ ਉਹ ਵਿਆਹ ਦੀਆਂ ਮੈਂ ਕਿੰਨੀ ਤਨਖਾਹ ਲਈ ਤੁਹਾਨੂੰ ਮੇਰੀ ਤਨਖਾਹ ਜੀ ਹੋਣਾ ਹੈ ਕਿ ਤੇ 9600 ਮਿਲਦਾ ਜੀ ਨੋ ਯਾਖੇ ਤਾਂ ਉਹ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੰਦਾ ਬੜਾ ਖੁਸ਼ੀ ਹੋਈ ਨਹੀਂ ਜੀ ਮੈਨੂੰ ਆ ਰਿਹਾ ਰਾਤੋ ਰਾਤ ਮੈਂ ਕਹਿੰਦਾ ਵੀ ਮੇਰਾ ਸੋਖਰਾ ਮੇਰੇ ਜਿਹੜੇ 10 ਵੀਕੇ ਬਿਕਾਇਆ ਤਿਉਹ ਆ ਗਿਆ ਵਾਪਸ ਥੋਸੇ ਬੜੀ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ ਲੱਗਦਾ ਹੈਗਾ ਕਿ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਗਾ ਹਾਂ ਜੀ ਹਾਂ ਆਵਾਜ਼ ਗੁਰੂ ਨੇ ਭੇਜਦੀ ਗੁਰੂ ਦੀ ਕਿਰਪਾ ਹੈ ਲੋਕਾਂ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਨੇ ਨੌਜਵਾਨ ਨੂੰ ਇਹ ਕਰੇ ਵੀ ਨਸ਼ਾ ਲਾਓ ਨਾ ਫਿਰ ਨੂੰ ਗਰੀਬੀ ਅਮੀਰੀ ਆਉਂਦੀ ਰਹਿੰਦੀ ਹੈ ਮੈਂ ਇਹ ਦਿਖਣਾ ਹੈ ਨਸਾਂ ਨਹੀਂ ਸੀ ਰਿਣੀ ਲਾਇਕ ਇਰਤ ਕਰਦਾ ਰਹਾ ਦੁੱਖ ਸ਼ੋਕ ਨਿਸ਼ਾਨ ਤੇ ਆਉਂਨੇ ਆਪਦਾ ਕਿਰਤ ਕਰੋ ਕਦੇ ਐਨਾ ਕਬਰਾਓ ਨਾ ਵਾਇਗੂ ਤੇ ਪਾਣਾ ਰੱਖੋ ਕਿਸਮਤ ਅਜਿਵੇਂ ਬੰਦੇ ਨੂੰ ਹਾਂ ਕਿਸਮਤ ਕਦੇ ਖੁੱਲੀ ਹੋ ਆਪੇ ਖੁੱਲੀ ਆ ਹੁਣ ਜਿਹੜੀ ਨਾਮ ਦੀ ਰਸ਼ ਮਿਲੀ ਆ ਉਹਦਾ ਕੀ ਕਰਾਂਗਾ ਤੁਸੀਂ ਉਹਦਾ ਜੇ ਆਪਾਂ ਕੋਈ ਪਸ਼ੂ ਪਾਲਣ ਦਾ ਸੂ ਰੱਖ ਲਾਗੇ ਦੋ ਅੱਛਾ ਮਿਹਨਤ ਕਰਾਂਗੇ ਜੇ ਕਰਤ ਕਰਾਂਗੇ ਜ਼ਿੰਮੇਦਾਰਾ ਖੇਤੀ ਕਰਦੇ ਆ ਪਹਿਲਾਂ ਵੀ ਗੁਣ ਵੀ ਆਪਦਾ ਪਸ਼ੂ ਨੂੰ ਕੱਖ ਪਈਆ ਉਹ ਵੀ ਖੇਤੀ ਜ਼ਿੰਮੇਦਾਰਾਂ ਦਾ ਹੀ ਕੰਮ ਆ ਤੇ ਹੁਣ ਆ ਜਿਹੜਾ ਕਹਿੰਦੇ ਤੁਸੀਂ ਸਾਈਕਲ ਤੇ ਰਹਿੰਦੇ ਹੋ ਹਾਂ ਜੀ ਕਰੀਏ ਮੈਂ ਤਾਂ ਸਾਈਕਲ ਤੇ ਹੀ ਹੁਣ ਵੀ ਸਾਈਕਲ ਚਲਾਉਂਦੇ ਹਾਂ ਹਾਂ ਜੀ ਹਾਂ 20 ਕਿਲੋਮੀਟਰ ਤੇ ਕੁੱਲੇ ਮਾਜਰੇ ਕੱਖਲੇ ਹੁੰਦ ਰਹੇ ਆ ਵੱਢ ਕੇ ਜਾਉਂਦੇ ਦੀ ਫਾਰਮ ਫਟੇ ਵਾਲੇ ਦਾ ਉਹ ਉੱਥੇ ਵੀ ਸਾਈਕਲ ਤੇ ਜਾਂਦਾ ਸੀ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ ਹਾਂ ਹੁਣ ਵੀ ਸਾਈਕਲ ਤੇ ਹਾਂ ਸਾਈਕਲ ਤੇ ਹੀ ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਗਈ ਆ ਲੱਗਦਾ ਫਿਰ ਗੱਡੀ-ਗੱਡੀ ਲਾਉਂਗੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗੇ ਬਸ ਸਾਧੂ ਹੀ ਥੰਮ ਤੇ ਆ ਸਾਈਕਲ ਆ ਠੀਕ ਹੈ ਸਾਈਕਲ ਹਾਂ ਮੈਂ ਤੁਹਾਨੂੰ ਕਹ ਰਿਹਾ ਪਾ ਦੇ ਕਹਿੰਦਾ ਕਿ ਖਰਚ ਨਜਾਇਜ਼ ਨਾ ਕਰੋ ਅੱਛਾ ਕਦੋਂ ਲਟਰੀ ਬਾਰੇ ਸੀ ਤੁਸੀਂ ਮੈਨੂੰ ਜੀ 20-22 ਸਾਲ ਦਾ ਗੇੜ ਹੋ ਗਿਆ ਇਹੇ ਸੇ ਦੁਕਾਨ ਤੇ ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਕਦੋਂ ਲਟਰੀ ਪਾ ਜਾਂਦੀ ਬਾਈ ਨੰਬਰ ਤੇ ਸਰ ਕੀ ਨਾਮ ਤੁਹਾਡਾ ਮੇਰਾ ਦਿਵਾਂਚੰਦ ਜੀਐਮਡੀ ਲੋਟਰੀ ਏਜੰਸੀ ਪਟਿਆਲਾ ਹਰਿਆਣਾ ਚੌਂਕ ਮੈਂ ਆਪਣੇ ਲੋਟਰੀ ਆਪਣੇ ਹੋਲਸੇਲ ਏਜੰਟ ਮੈ ਤੋਂ ਟਿਕੜ ਵਿਕੇ ਹਨ ਨਾਲ ਨਾਲ ਕਿਸੇ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ ਉਹਨਾਂ ਦੇ ਕੋਲੋਂ ਤਾਂ ਸੇਲ ਹੋਇਆ ਸudar ji ਸੋਦੀਪ ਸਿੰਘ ਜੀ ਦਾ ਨਾਮ ਨਿਕਲਿਆ ਜਿਹੜੇ ਕਰੋੜਾ ਤਾਂ ਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਨੇ ਇੰਟਰਨੈਟ ਲੋਟਰੀ ਕਰਨੀ ਕਹਿੰਦੇ ਆਜ ਤੁਹਾਡਾ ਨਾਮ ਨਿਕਲਿਆ ਹੈ ਨੰਬਰ ਬੁਲਾਇਆ ਦੇਖਿਆ ਸੀਨ ਸੀਗਾ ਸਵੇਰੇ ਨੇ ਘਰ ਗਏ ਜਾ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਬੜੀ ਅਮਾਉਂਟ ਸੀ ਤਾਂ ਬੜੇ ਖੁਸ਼ੀ ਹੋਣੀ ਸੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਐ ਬੁਲਾਇਆ ਅੱਗੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ ਜਮ੍ਹਾਂ ਖਲਣ ਚੱਲਣਾ ਹੈ ਮੈਂ ਕੋਈ ਗੱਲੀ ਚੋਂ ਖੁੰਝ ਆਵਾਂਗਾ ਅੱਜ ਅਸੀਂ ਦਿਨ ਮੰਗਲਵਾਰ ਠੀਕ 14 ਕਰਨ ਚੱਲਨੇ ਚੰਡੀਗੜ੍ਹ ਇਹਨਾਂ ਦਾ ਕਿੰਨੇ ਮੈਨੂ 1500 ਜਿਹੜੀ ਕਰੋੜ ਦੇਖੋ ਫਿਰ ਜੋ ਪ੍ਰੋਸੀਜਰ ਗਵਰਨਮੈਂਟ ਦਾ ਹੈਗਾ ਪ੍ਰੋਸੀਜਰ